देखो जी, आज जरे अपने कॉलोनी शीतला माता मंदिर से जरा भव्य जुलूस निकलने जा रहा है। ये जो अयोध्या जी से अक्षत आए हुए हैं, वो हम आज घर घर निमंत्रण देंगे और पत्रक भी देंगे। हर परिवार को ये न्योता दिया जाएगा ताकि आप लोग अयोध्या जाएं और ये अक्षत वहाँ चढ़ाएं। ये श्री भगवान चंद्र जी का आपके लिए निमंत्रण आया है।
ਸ਼ੀਤਲਾ ਮਾਤਾ ਮੰਦਿਰ ਕਮੇਟੀ ਦਾ ਧਰਮਸ਼ਾਲਾ ਵੱਲੋਂ ਅੱਜ ਆਯੋਜਨ ਕੀਤਾ ਗਿਆ ਹੈ ਕਿ ਭਵਯ ਜਿਹੜਾ ਮੰਦਿਰ ਬਣ ਰਾਮ ਮੰਦਿਰ ਬਣ ਰਿਹਾ ਹੈ, ਉਹਦੇ ਸਵਾਗਤ ਲਈ ਅਸੀਂ ਸਾਰੀ ਪੂਰੀ ਕਮੇਟੀ, ਸਾਡੀ ਮੰਦਿਰ ਕਮੇਟੀ ਇਕੱਠੀ ਹੋ ਕੇ ਉਹਦਾ ਸਵਾਗਤ ਕਰ ਰਹੀ ਹੈ ਤੇ ਇੱਕ ਰਥ ਯਾਤਰਾ ਸਮਝੋ ਕਿ ਜਿੱਤ ਕੱਢ ਰਹੇ ਹਾਂ।
ਜੈ ਸ਼੍ਰੀ ਰਾਮ ਜੀ। ਭੈਣ ਭਰਾਵਾਂ ਨੇ ਰਲ ਕੇ ਸ਼ੋਭਾ ਯਾਤਰਾ ਕੰਸ ਜੀ ਆਇਆ।
श्री रामचंद्र का जो मंदिर बन रहा है, जो अक्षत आया है, उसको हम कमेटी के तरफ से घर घर पहुंचाएंगे और सभी लोगों को निमंत्रण देंगे कि श्री राम अयोध्या जाए।
मर्यादा पुरुषोत्तम भगवान श्री रामचंद्र जी की जय, सियावर रामचंद्र महाराज की। ਬੜੀ ਖੁਸ਼ੀ ਔਰ ਗਰਵ ਦਾ ਵਿਸ਼ੇ ਹੈ ਕਿ ਅਨੇਕਾਂ ਲੱਖਾਂ ਕਾਰ ਸੇਵਕਾਂ ਦੇ ਬਲੀਦਾਨ ਤੋਂ ਬਾਅਦ, ਲਗਭਗ ਛਿਹੱਤਰ ਯੁੱਧਾਂ ਦੇ ਬਾਅਦ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਜਿਹੜਾ ਭਵਯ ਮੰਦਿਰ ਹੈ, ਉਹਨਾਂ ਦੀ ਜਨਮ ਸਥਲੀ ਤੇ ਬਣ ਰਿਹਾ ਹੈ ਔਰ ਰਾਮ ਲਲਾ ਬਾਈ ਜਨਵਰੀ ਨੂੰ ਆਪਣੇ ਜਿਹੜਾ ਸਥਾਨ ਤੇ ਉਹ ਅੱਜ ਪ੍ਰਾਣ ਪ੍ਰਤਿਸ਼ਠਾ ਉਹਨਾਂ ਦੀ ਹੋਣ ਜਾ ਰਹੀ ਹੈ। ਅਸੀਂ ਬੜੇ ਹੀ ਸੁਭਾਗਿਆਸ਼ਾਲੀ ਹਾਂ, ਸਾਨੂੰ ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਆਪਣੀ ਅੱਖੀਂ ਅਸੀਂ ਸਜੀਵ ਨੇਤਰਾਂ ਦੇ ਨਾਲ ਇਹ ਸਭ ਅਸੀਂ ਦੇਖਾਂਗੇ, ਅਸੀਂ ਇਸ ਚੀਜ਼ ਦੇ ਸਾਖੀ ਬਣਾਂਗੇ, ਗਵਾਹ ਬਣਾਂਗੇ। ਇਹ ਜਿਹੜੀ ਯਾਤਰਾ ਹੈ ਜਨ ਜਨ ਨੂੰ ਜਗਾਉਣ ਵਾਲੀ, ਨਿਮੰਤਰਣ ਦੇਣ ਵਾਲੀ, ਇਹ ਸਭ ਰਾਮਦੂਤਾਂ ਵੱਲੋਂ, ਰਾਮ ਭਗਤਾਂ ਵੱਲੋਂ, ਮਾਤਾਵਾਂ ਭੈਣਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਾਥ ਦੇ ਨਾਲ, ਸਮੂਹ ਸਮਾਜ ਨੂੰ ਨਾਲ ਲੈਂਦੇ ਹੋਏ ਇੱਕ ਸਮਾਜ ਦੇ ਵਿੱਚ ਜਾਗਰਤੀ ਦਾ ਮਾਹੌਲ ਹੈ ਕਿ ਸੱਤੇ ਸਨਾਤਨ ਤੇ ਗਰਵ ਕਰਨ ਦਾ ਵਿਸ਼ੇ ਹੈ ਕਿ ਭਗਵਾਨ ਰਾਮ ਲੱਲਾ ਆਪਣੇ ਸਥਾਨ ਤੇ ਆ ਰਹੇ ਨੇ ਔਰ ਅਸੀਂ ਸਾਰੇ ਇਸ ਦਾ ਸਾਖੀ ਬਣੀਏ, ਇਸ ਕਾਰਜਕ੍ਰਮ ਨੂੰ ਅਸੀਂ ਸਾਰੇ ਦੇਖੀਏ। ਇੱਕ ਵੱਡੀ ਦੀਵਾਲੀ, ਬਹੁਤ ਵੱਡੀ ਦੀਵਾਲੀ ਦੁਬਾਰਾ ਤੋਂ ਆਉਣ ਜਾ ਰਹੀ ਹੈ। ਸਮੇਂ ਹੈ ਬਾਈ ਜਨਵਰੀ ਦਾ। ਅਸੀਂ ਇਸ ਕੰਮ ਨੂੰ, ਇਸ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਨੂੰ ਲਾਈਵ ਟੈਲੀਕਾਸਟ ਦੇ ਰਾਹੀਂ ਹਰ ਮੰਦਰਾਂ ਦੇ ਵਿੱਚ ਆਯੋਜਨ ਹੋ ਰਿਹਾ ਹੈ, ਸੁਸਾਇਟੀਆਂ ਦੇ ਵਿੱਚ ਆਯੋਜਨ ਹੋ ਰਿਹਾ ਹੈ, ਵੱਡੇ ਕਾਰਖਾਨਿਆਂ ਦੇ ਵਿੱਚ ਆਯੋਜਨ ਹੋ ਰਿਹਾ ਹੈ। ਲੋਕ ਆਪਣੇ ਆਪਣੇ ਪੱਧਰ ਤੇ, ਅਨੇਕਾਂ ਸੰਸਥਾਵਾਂ ਇਸ ਕੰਮ ਨੂੰ ਕਰ ਰਹੀਆਂ ਨੇ ਔਰ ਅਸੀਂ ਸਾਰੇ ਹੀ ਚਾਹੇ ਕੋਈ ਸੇਵਾ ਬਸਤੀ ਦੇ ਵਿੱਚ ਰਹਿਣ ਵਾਲਾ ਹੈ, ਚਾਹੇ ਕੋਈ ਮੱਧਮ ਵਰਗੀ ਹੈ, ਚਾਹੇ ਕੋਈ ਸੰਪੰਨ ਵਿਅਕਤੀ ਹੈ, ਸਭ ਵਿਅਕਤੀ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰ ਰਿਹਾ ਹੈ, ਰੋਸ਼ਨੀ ਦਾ ਆਯੋਜਨ ਕਰ ਰਿਹਾ ਹੈ, ਨਿਸ਼ਾਨ ਬਣ ਰਹੇ ਹੈ। ਬੜੇ ਉਤਸ਼ਾਹ ਦਾ ਮਾਹੌਲ ਹੈ ਕਿ ਰਾਮ ਲਲਾ ਆਪਣੇ ਸਥਾਨ ਤੇ ਵਿਰਾਜ ਰਹੇ ਹੈ। ਔਰ ਸਭ ਤੋਂ ਵੱਡਾ ਸਾਡੇ ਬਜ਼ੁਰਗਾਂ ਦਾ ਜਿਹੜਾ ਰਕਤ ਸਾਡੀ ਨਾੜੀਆਂ ਦੇ ਵਿੱਚ ਵਹਿ ਰਿਹਾ ਹੈ, ਉਹ ਅੱਜ ਬੜਾ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਮਹਿਸੂਸ ਕਰ ਰਿਹਾ ਹੈ ਕਿ ਅਸੀਂ ਉਸ ਧਰਮ ਦੇ ਵਿੱਚ ਜਨਮ ਲਿਆ ਹੈ ਔਰ ਅਸੀਂ ਰਾਮ ਲਲਾ ਦੇ ਇਸ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਦੇ ਅਸੀਂ ਸਭ ਸਾਖੀ ਬਣ ਰਹੇ ਹਾਂ। ਸਭ ਨੂੰ ਬਹੁਤ ਬਹੁਤ ਵਧਾਈਆਂ ਨੇ। ਇਹ ਗਰਵ ਦਾ ਵਿਸ਼ੇ ਹੈ। ਅਸੀਂ ਰਲ ਮਿਲ ਕੇ ਇਸ ਸ਼ੋਭਾ ਯਾਤਰਾ ਦਾ ਅਸੀਂ ਆਯੋਜਨ ਕਰ ਰਹੇ ਹਾਂ ਔਰ ਅਸੀਂ ਸਭ ਜਿਹੜੇ ਮੰਦਿਰ ਕਮੇਟੀਆਂ ਦੇ ਪੂਜਯ ਪੰਡਤ ਜੀ ਨੇ, ਪ੍ਰਧਾਨ ਜੀ ਨੇ, ਸਾਰੇ ਕਮੇਟੀਆਂ ਦੇ ਲੋਕ ਸਭ ਹ- ਰਲ ਮਿਲ ਕੇ ਬੜੇ ਵਧੀਆ ਤਰੀਕੇ ਦੇ ਨਾਲ ਇਸ ਕੰਮ ਦੇ ਵਿੱਚ ਸਹਿਯੋਗ ਕਰ ਰਹੇ ਨੇ ਔਰ ਆਪਣੇ ਆਪ ਨੂੰ ਵਡਭਾਗਾ ਔਰ ਸੁਭਾਗਿਆਸ਼ਾਲੀ ਸਮਝ ਰਹੇ ਨੇ ਕਿ ਰਾਮ ਜੀ ਦਾ ਜਿਹੜਾ ਕਾਰਜਕ੍ਰਮ ਹੈ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਰਾਮ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਸਾਡੇ ਸਾਹਮਣੇ ਹੋ ਰਹੀ ਹੈ, ਜਿਨ੍ਹਾਂ ਨੂੰ ਕਿ ਸਾਡੇ ਕਈ ਬਜ਼ੁਰਗ ਬਿਨਾਂ ਦੇਖੇ ਹੀ ਦਰਦ ਮਨ ਦੇ ਵਿੱਚ ਲੈ ਕੇ ਸਵਰਗ ਸਿਧਾਰ ਗਏ, ਲੇਕਿਨ ਪ੍ਰਮਾਤਮਾ ਦੀ, ਰਾਮ ਜੀ ਦੀ ਕਿਰਪਾ ਹੈ ਕਿ ਅਸੀਂ ਸਾਰੇ ਇਸ ਚੀਜ਼ ਨੂੰ ਦੇਖ ਰਹੇ ਹਾਂ।